ਡਿਸਟ੍ਰਿਕਟ ਪਟਿਆਲਾ ਐਸਐਸਪੀ ਸਾਹਿਬ ਸardar nanak singh ਦੀ ਗਾਈਡਲਾਈਨ ਤੇ ਜੋ ਇੱਕ ਸਾਰੀ ਡਿਸਟ੍ਰਿਕਟ ਪਟਿਆਲਾ ਦੀ ਪੁਲਿਸ ਟੀਮ ਵਚਨਬੱਧ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਐਸੂਨ ਐਸ ਪੋਸੀਬਲ ਉਹਨੂੰ ਡਿਟੈਕਟ ਕੀਤਾ ਜਾਵੇ ਉਸੇ ਲਈ ਅੱਜ ਕੱਲ 10 ਵਜੇ ਇੱਕ ਇਨਫੋਰਮੇਸ਼ਨ ਰਸੀਬ ਹੋਈ ਕਿ ਇੱਕ ਮਹਿੰਦਰ ਸਿੰਘ ਐਲੀਅਸ ਮਾਮਾ ਨਾਂ ਦਾ ਬੰਦਾ ਉਹਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਜਿਵੇਂ ਇਨਫਾਰਮੇਸ਼ਨ ਹੈ ਆਈ ਨਾਲ ਦੀ ਨਾਲ ਡੀਐਸਪੀ ਸਤਨਾਮ ਸਿੰਘ ਐਸਐਚਓ ਗਗਨਦੀਪ ਇਹਨਾਂ ਦੀ ਨਾਲ ਮੌਕੇ ਤੇ ਰਸ਼ ਕੀਤਾ ਇਹਨਾਂ ਨੇ ਉਥੇ ਜਾ ਕੇ ਸਾਰਾ ਜਿਹੜਾ ਮੌਕਾ ਉਹਨੂੰ ਮੌਕੇ ਨੂੰ ਸੁਪਰਵਾਈਜ਼ ਕੀਤਾ ਮੌਕੇ ਦਾ ਵਿਜ਼ਿਟ ਕੀਤਾ ਔਰ ਉਹਨੂੰ ਹਰ ਐਂਗਲ ਦੇ ਨਾਲ ਸੈਂਟੀਫਿਕ ਐਂਗਲ ਨਾਲ ਉਹਨੂੰ ਐਨਲਾਈਜ਼ ਕੀਤਾ ਗਿਆ ਇਸੇ ਤਰ੍ਹਾਂ ਹੀ ਹਿਊਮਨ ਇੰਟ ਔਰ ਡਿਜੀਟਲ ਫੋਟਪ੍ਰਿੰਟਸ ਨੂੰ ਪਿੱਛੇ ਜਾ ਕੇ ਉਹਨੂੰ ਸਾਰਾ ਫਾਲੋਅ ਅਪ ਕੀਤਾ ਗਿਆ ਇਹਦੇ ਵਿੱਚ ਦੱਸਣ ਵਾਲੀ ਗੱਲ ਹੈ ਕਿ ਉਥੇ ਮਹਿੰਦਰ ਸਿੰਘ ਜਿਹਦਾ ਨਾਮ ਮਾਮਾ ਸੀਗਾ ਉਹਨੂੰ 55-56 ਸਾਲ ਦੀ ਉਮਰ ਹੈ ਦੂਜਾ ਆ ਗਿਆ ਜੀ ਕਨਾਲ ਵਧਵਾ ਉਰਫ ਹਣੀ ਵਧਵਾ ਇਹ ਆਪਸ ਚ ਇਹਨਾਂ ਦੀ ਉੱਥੇ ਕੋਈ ਤਿੱਖੀ ਬਹਿਸ ਹੋਈ ਉਦੋਂ ਬਾਅਦ ਪੰਜ ਜਿਹੜੇ ਨੇ ਰਵਲਵਰ ਸ਼ਾਟਸ ਉਹਦੀ ਬਾਡੀ ਤੇ ਲੱਗੇ ਵਿਦੀਨ 6 ਆਰ ਸਾਰਾ ਕੇਸ ਟ੍ਰੇਸ ਕੀਤਾ ਗਿਆ ਔਰ ਜਿਹੜਾ ਹਣੀ ਵਧਵਾ ਹੈ ਉਹਨੂੰ ਅਰੈਸਟ ਕਰ ਲਿਆ ਗਿਆ ਜਿਹੜਾ ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਵੈਪਨ ਰਵਲਵਰ ਉਹ ਵੀ ਰਿਕਵਰ ਹੈ ਬੁਲੇਟਸ ਰਿਕਵਰ ਨੇ ਔਰ ਜਿਹੜੀ ਗੱਡੀ ਤੋਂ ਲੈ ਕੇ ਫਰਾਰ ਹੋਇਆ ਸੀ ਉਸ ਤੇ ਮੌਕੇ ਤੇ ਆਇਆ ਤੇ ਬਾਅਦ ਚੋ ਗਿਆ ਉਬੀਰ ਕਬਰ ਹੈ ਪਰ ਬਾਕੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ ਔਰ ਜਿਹੜਾ ਇਹਦਾ ਮੋਟਿਵ ਹੈ ਇਹਨਾਂ ਦਾ ਕਿ ਕੀ ਮੋਟਿਵ ਹੈ ਕੀ ਬਹਿਸ ਹੋਈ ਕੀ ਅੱਗੇ ਹੋਰ ਕ੍ਰਿਮੀਨਲ ਐਕਟੀਵਿਟੀ ਕੀ ਸੀ ਜਿਹਦੇ ਕਰਕੇ ਏਡਾ ਵੱਡਾ ਇੱਕ ਕਦਮ ਚੱਕਣਾ ਪਿਆ ਉਹ ਸਾਰੀ ਚੀਜ਼ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਹ ਸਾਰਾ ਚੀਜ਼ਾਂ ਇਨਵੈਸਟੀਗੇਟ ਕੀਤੀਆਂ ਜਾਣਗੀਆਂ ਉਹਨਾਂ ਨੂੰ ਕੇਸ ਰਿਕਾਰਡ ਤੇ ਲਿਆ ਕੇ ਔਰ ਇਹਦਾ ਕਨਕਲੂਜਨ ਜਿਹੜਾ ਉਹ ਇਨ ਕੋਰਟ ਪੇਸ਼ ਕੀਤਾ ਜਾਵੇ ਸਰ ਇਹ ਉੱਥੇ ਬੈਠ ਕੇ ਡਰਿੰਕ ਕਰ ਰਹੇ ਸੀਗੇ ਔਰ ਵਾਲਵਰ ਪਿਆ ਤੇ ਜਿਹੜਾ ਕ੍ਰਾਈਮ ਸੀਨ ਜਿਹੜਾ ਵਿੱਚ ਵਿੱਚ ਯੂਜ਼ ਹੋਇਆ ਰਿਕਵਰ ਹੋ ਗਿਆ ਜਿਹੜੀਆਂ ਬੁਲੇਟਸ ਨੇ ਰਿਕਵਰ ਹੋ ਗਈਆਂ ਨੇ ਤੇ ਇਸ ਕਰਕੇ ਸਾਰਾ ਕੇਸ ਟੂ ਸਰ ਇਹ ਫੈਮਲੀ ਨੇ ਦੋ ਨਾਮ ਲਖਾਏ ਨੇ ਤਾਂ ਉਹ ਤੋਂ ਬਾਅਦ ਅਸੀਂ ਇੱਕ ਜਿਹੜਾ ਸੀਗਾ ਉਹਦੀ ਇੰਟਰੋਗੇਸ਼ਨ ਵੀ ਕਰ ਲਈ ਹੈ ਔਰ ਬਟ ਅਸੀਂ ਹੁਣ ਹੋਰ ਰਿਮਾਂਡ ਲੈ ਕੇ ਡੀਪਲੀ ਇਨਵੈਸਟਿਗੇਟ ਕਰਾਂਗੇ ਕਿ ਇਹ ਮੋਟਿਵ ਕੀ ਸੀ ਕਿਉਂ ਇੰਨਾ ਹੀ ਨੀਅਸ ਔਰ ਬ루ਟਰਲ ਮਰਡਰ ਕੀਤਾ ਗਿਆ ਤੋ ਦੋ ਨਾਮ ਕੈਟੇਗਰੀ ਲਿਖਵਾਨੇ ਨੇ ਇੱਕ ਨਾਲ ਹੋਰ ਆ ਸਰ ਉਹ ਹਾਲੇ ਤੱਕ ਪੁੱਛ ਕੇ ਚੱਚ ਜਿਹੜੀ ਇਹ ਗੱਲ ਉਹ ਨਹੀਂ ਨਾਲ ਜੋ ਦੱਸਿਆ ਕੋਲੋਬੋਰੇਟ ਹੋ ਰਹੀ ਹੈ ਬਾਕੀ ਸਾਰੀ ਚੀਜ਼ ਕਰਾਂਗੇ ਤਾਂ ਡਿਊਰਿੰਗ ਕੋਰਸ ਆਫ ਯੂਨੀਵਰਸਿਟੀ ਜਦੋਂ ਪੂਰੀ ਗੱਲ ਸਾਹਮਣੇ ਆ ਗਈ ਫਿਰ ਜ਼ਰੂਰ ਦੱਸਿਆ ਜਾਏਗਾ ਇਕੱਠੀ ਬੈਠੇ ਸੀਗੇ ਦੋਨੋਂ ਜੀ ਹਾਲੇ ਤੱਕ ਦੀ ਮੁੰਡਲੀ ਪੁੱਛ ਕੇ ਚੱਚ ਹੀ ਪਤਾ ਲੱਗਿਆ ਕਿ ਉੱਥੇ ਬੈਠੇ ਸੀਗੇ ਤੁਸੀਂ ਕਿ ਮੈਂ ਕੱਲ ਫਰੈਂਚਿਕ ਟੀਮ ਜੀ ਉੱਥੇ ਪਹੁੰਚਿਆ ਕੋਈ ਖਾਸ ਤਕਰੀਰ ਤੋਂ ਬਾਅਦ ਟੋਕਲ ਕੇ ਸਾਹਮਣੇ ਆਏ ਕਿ ਸਰ ਬਿਲਕੁਲ ਸਰ ਖਾਸ ਕਿਹੜਾ ਮੌਕੇ ਦੇ ਉੱਤੇ ਸਰ ਮੈਂ ਜਿਵੇਂ ਦੱਸ ਰਿਹਾ ਜੀ ਕੀਤਾ ਕਿਨੇ ਉਹ ਵੀ ਫੜ ਲਿਆ ਗਿਆ 6 ਘੰਟਿਆਂ ਦੇ ਅੰਦਰ ਅੰਦਰ 7 ਘੰਟਿਆਂ ਦੇ ਉਦੋਂ ਬਾਅਦ ਵੈਪਨ ਵੀ ਰਿਕਵਰ ਹੈ ਗੱਡੀ ਵੀ ਰਿਕਵਰ ਹੈ ਮੋਟਿਵ ਬਾਰੇ ਔਰ ਕਿਹੜੀ ਇਹੋ ਜੀ ਗੱਲ ਸੀ ਜਿਹੜੀ ਲੈ ਕੇ ਇੰਨਾ ਕੁਝ ਕਰਨਾ ਪਿਆ ਉਹ ਹੁਣ ਤਾਂ ਅਸੀਂ ਜਿਹੜਾ ਇਹਨੂੰ ਰਿਮਾਂਡ ਲੈ ਕੇ ਪ੍ਰੋਪਰ ਸਰ ਜੀ ਵੈਪਨ ਜੀ ਇੰਨਾ ਕਰੋ ਜਿਹੜੇ ਲੱਜਲੀ ਸੀ ਜਿਹੜਾ ਬਿਲਕੁਲ ਜੀ ਸਰ ਕੋਈ ਪਹਿਲਾਂ ਵੀ ਥ੍ਰੈਟ ਸੀ ਕੀ ਮਾਮਾ ਨੂੰ ਨਹੀਂ ਸਰ ਹਾਲੇ ਤੱਕ ਦੀ ਸਰ ਸਾਨੂੰ ਉਹਨੇ ਕੋਈ ਪੁਲਿਸ ਨੂੰ ਇਦਾਂ ਦੇ ਕੋਈ ਥ੍ਰੈਟ ਜਾਂ ਉਹਨੇ ਕੋਸਾ ਸੋਸ਼ਲ ਤੇ ਕੋਈ ਇਦਾਂ ਦੀ ਨਹੀਂ ਪਾਈ ਹੋਈ ਸੀਗੀ ਉਹ ਸਾਰੀ ਨੂੰ ਅੱਗੇ ਮੈਂ ਤਾਂ ਹੀ ਕਹਿ ਰਿਹਾ ਹਾਂ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕੋਈ ਇਨਵੈਸਟ ਕਰਨ ਇਹ ਵੀ ਸੁਣਨ ਤਾਂ ਹੈ ਕਿ ਇਹਦੇ ਫਾਰਮ ਦੀ ਨਸਲ ਤਾਂ ਦੁਨੀਆ ਦੀ ਕੋਈ ਰੈਂਡਿਸਟ ਸਰ ਮੈਂ ਹੇਰ ਐਂਡ ਸੇ ਸੌਰੀ ਕਾਂਗਾ ਜੀ ਮੈਂ ਹੇਰ ਐਂਡ ਸੇ ਤੇ ਤੁਹਾਨੂੰ ਵੀ ਕਾਂਗਾ ਵਿਸ਼ਵਾਸ ਨਾ ਕਰੋ ਜਿੰਨੀ ਦੇਰ ਸਾਰੀਆਂ ਚੀਜ਼ਾਂ ਔਨ ਰਿਕਾਰਡ ਪ੍ਰੋਪਰ ਨਹੀਂ ਆਉਂਦੀਆਂ ਇਹ ਤਾਂ ਹੁਣ ਰਿਮਾਂਡ ਲਿਆ ਜਾਏਗਾ ਜੀ ਰਿਮਾਂਡ ਲੈ ਕੇ ਫਿਰ ਪ੍ਰੋਪਰ ਸਾਰੀ ਗੱਲ ਸਾਹਮਣੇ ਆਏਗੀ ਸਰ ਕੁਝ ਪਤਾ ਚੱਲੇ ਕਿ ਪਹਿਲਾਂ ਤੋਂ ਪਲੈਨਿੰਗ ਕਰਕੇ ਆਇਆ ਸੀ ਜਾਂ ਹੀਟ ਆਫ ਮੂਵਮੈਂਟ ਦੇ ਵਿੱਚ ਇਹ ਸਾਰਾ ਕੰਮ ਹੋਇਆ ਜੀ ਸਰ ਮੈਂ ਸੌਰੀ ਮੇਰਾ ਹੁਣ ਕਿਹਾ ਗਿਆ ਅੱਗੇ ਇਨਵੈਸਟੀਗੇਸ਼ਨ ਨੂੰ ਇੰਪੈਕਟ ਪਾਏਗਾ ਜੇ ਮੈਂ ਇਸ ਗੱਲ ਨੂੰ ਕਹਨਾ ਸਰ ਦੋਸ਼ੀ ਕਿਉਂਕਿ ਪਲਾਨਡ ਔਰ ਹੀਟ ਆਫ ਮੂਵਮੈਂਟ ਦਾ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ ਔਰ ਬਾਅਦ ਚ ਜਾ ਕੇ ਕੋਰਟ ਦੇ ਟ੍ਰਾਇਲ ਦੇ ਵਿੱਚ ਇਦਾਂ ਦਾ ਸਟੇਟਮੈਂਟ ਬਹੁਤ ਵੱਡਾ ਆਬਜੈਕਟ ਬਣਦਾ ਸਰ ਇਹ ਤਾਂ ਪਹਿਲਾ ਮਾਮਲਾ ਦਰਜ ਹੈ ਕਿ ਜਿਹੜਾ ਮੁੰਡੇ ਨੂੰ ਮੀਕਾ ਬੁੱਕ ਚੋੜੇ ਨਹੀਂ ਸਰ ਇਹ ਕੰਮ ਕੀ ਕਰਦਾ ਸੀ ਦੋਸ਼ੀ ਹੈ ਜਿਹੜਾ ਹਾਂ ਨਹੀਂ ਬਦਲੋ ਸਰ ਕਰ ਲਾਂਗੇ ਸਰ ਚੈੱਕ ਕੀ ਕਰੇ ਕੰਮ ਕਰਦੇ ਸੀ ਜਿਹੜਾ ਮਰਿਆ ਉਹਦੇ ਵੀ ਨਹੀਂ ਸੀ ਕੋਈ ਨਹੀਂ ਸਰ ਠੀਕ ਹੈ ਬਾਤ ਠੀਕ ਹੈ